ਵੇ, ਮੇਰੀ ਸ਼ਾਮੋ ਦੀ ਸੁਣਾ? ਬਸੰਤ ਕੌਰ ਨੇ ਬੜੀ ਘਬਰਾਹਟ ਵਿੱਚ ਪੁੱਛਿਆ। ਉਹਦਾ ਦਿਲ ਆਪਣੇ ਵੱਸ ਵਿੱਚ ਨਹੀਂ ਸੀ, ਧੜਕਣ ਦੂਣੀ ਨਾਲੋਂ ਵੀ ਵਧ ਗਈ ਸੀ। ਮਾਸੀ, ਕੀ ਦੱਸਾਂ, ਮੈਂ ਕੁਝ ਨਹੀਂ ਵੇਖਿਆ। ਰਾਹ ਵਿੱਚ ਆਪਣਾ ਗੁਆਂਢੀ ਰਾਮੇ ਸ਼ਾਹ ਮਿਲਿਆ ਸੀ, ਉਹ ਵੀ ਸਿਰੋਂ ਪੈਰੋਂ ਨੰਗਾ ਰੋਂਦਾ ਭੱਜਾ ਆ ਰਿਹਾ ਸੀ। ਉਹਦੀ ਖੱਬੀ ਬਾਂਹ ਵਿੱਚ ਦੀ ਗੋਲੀ ਲੰਘੀ ਹੋਈ ਸੀ। ਉਹਨੇ ਸਭ ਕੁਝ ਦੱਸਿਆ। ਉਹਦੀ ਵਹੁਟੀ ਨੂੰ ਪਾਕਿਸਤਾਨੀ ਚੁੱਕ ਕੇ ਲੈ ਗਏ ਨੇ। ਉਹਨੇ ਦੱਸਿਆ, ਸ਼ੰਗਾਰਾ ਤੇ ਬਾਬਾ ਮੱਖਣ ਸੋਂ ਆਪਣੇ ਬੂਹੇ ਅੱਗੇ ਲੜਦੇ ਮਾਰੇ ਗਏ ਸਨ। ਤਾਈ ਜਵਾਲੀ ਵੀ ਇੱਕ ਗੋਲੀ ਖਾ ਕੇ ਮਰ ਗਈ। ਸ਼ਾਮ ਕੌਰ ਤੇ ਉਹਦੀ ਨਨਾਣ ਨੂੰ ਮਿਲਟਰੀ ਵਾਲੇ ਚੁੱਕ ਕੇ ਲੈ ਗਏ। ਸ਼ੰਗਾਰਾ ਸਿੰਘ ਸ਼ਾਮੋ ਦਾ ਮਾਲਕ ਸੀ। ਮੱਖਣ ਸਿੰਘ ਤੇ ਜਵਾਲੀ ਸ਼ੰਗਾਰਾ ਸਿੰਘ ਦਾ ਮਾਂ-ਪਿਓ ਸੀ। ਹਾਏ, ਮੈਂ ਲੁੱਟੀ ਗਈ, ਮੇਰੀ ਸ਼ਾਮੋ! ਬਸੰਤ ਕੌਰ ਨੇ ਕਲੇਜੇ ਵਿੱਚ ਦਹੱਥੜ ਮਾਰੀ ਤੇ ਉਹ ਬੇਹੋਸ਼ ਹੋ ਕੇ ਡਿੱਗ ਪਈ। ਫੜੋ ਫੜੋ, ਮਾਸੀ ਨੂੰ ਕੀ ਹੋ ਗਿਆ? ਬਹਾਦਰ ਸਿੰਘ ਘਬਰਾ ਕੇ ਉੱਠ ਬੈਠਾ। ਹਾਏ ਮਾਂ ਜੀ! ਸੁਖਬੀਰ ਚੌਂਕੇ ਵਿੱਚੋਂ ਚੀਕਦੀ ਉੱਠ ਭੱਜੀ। ਧੀਰਜ ਨਾਲ ਸੰਭਾਲੋ, ਲੱਖਾ ਸਿੰਘ ਨੇ ਦੂਸਰਿਆਂ ਨੂੰ ਕਿਹਾ, ਭਾਵੇਂ ਉਹਦੇ ਆਪਣੇ ਮਨ ਵਿੱਚ ਧੀਰਜ ਨਹੀਂ ਸੀ ਰਹੀ। ਬਸੰਤ ਕੌਰ ਨੂੰ ਚੁੱਕ ਕੇ ਮੰਜੇ ਤੇ ਪਾਇਆ ਗਿਆ। ਉਹਦੇ ਚਿਹਰੇ ਤੇ ਪਾਣੀ ਦੇ ਛੱਟੇ ਮਾਰੇ ਤੇ ਦੋ ਚਮਚੇ ਮੂੰਹ ਵਿੱਚ ਪਾਇਆ। ਬਸੰਤ ਕੌਰ ਦੀ ਹੋਸ਼ ਪਰਤੀ ਤੇ ਉਹਦੇ ਮੂੰਹੋਂ ਹਾਏ ਮੇਰੀ ਸ਼ਾਮੋ ਨਿਕਲਿਆ। ਹਰਨਾਮ ਦੀ ਮਾਂ, ਇਸ ਤਰ੍ਹਾਂ ਦਿਲ ਛੱਡਿਆਂ ਨਹੀਂ ਸਰਨਾ, ਜ਼ਰਾ ਹੌਸਲਾ ਕਰ। ਹੋ ਸਕਦਾ ਏ ਸ਼ਾਮੋ ਤੇ ਸ਼ਿੰਗਾਰਾ ਠੀਕ ਹੀ ਹੋਣ, ਬਹਾਦਰ ਸੋਹ ਨੇ ਕਿਹੜਾ ਅੱਖੀਂ ਡਿੱਠਾ ਏ? ਲੱਖਾ ਸਿੰਘ ਨੇ ਉਹਨੂੰ ਹੌਸਲਾ ਦਿੰਦਿਆਂ ਕਿਹਾ। ਨਾ, ਮੈਂ ਅੱਖੀਂ ਕੁਝ ਨਹੀਂ ਵੇਖਿਆ। ਰੱਬ ਕਰੇ ਉਹ ਦੋਵੇਂ ਰਾਜੀ-ਬਾਜੀ ਹੋਣ। ਬਹਾਦਰ ਸਿੰਘ ਨੇ ਵੀ ਹਾਮੀ ਭਰ ਦਿੱਤੀ। ਪਰ ਤੁਸੀਂ ਹੁਣ ਆਪਣਾ ਫਿਕਰ ਕਰੋ, ਮੈਂ ਤੁਹਾਨੂੰ ਹੁਸ਼ਿਆਰ ਕਰਨ ਵਾਸਤੇ ਇੱਧਰ ਆਇਆਂ। ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਤੁਹਾਡੇ ਉੱਤੇ ਹਮਲਾ ਹੋ ਜਾਣਾ ਜੇ। ਹਠਾੜ ਦੇ ਪਿੰਡ ਬੁਗਰੀ, ਭੀਲਾ, ਪਾਲਾ ਸਭ ਉਜਾੜ ਦਿੱਤੇ ਗਏ ਨੇ। ਅੱਜ ਤੁਹਾਡੀ ਵਾਰੀ ਏ। ਕਸੂਰ ਦੇ ਮੁਸਲਮਾਨਾਂ ਦੇ ਨਾਲ ਪਾਕਿਸਤਾਨੀ ਫੌਜ ਵੀ ਹੋਵੇਗੀ। ਅੱਧੀ ਰਾਤੋਂ ਪਹਿਲਾਂ ਪਹਿਲਾਂ ਇਹ ਤੁਹਾਡੇ ਸਾਰੇ ਪਿੰਡ ਤਬਾਹ ਕਰ ਦਿੱਤੇ ਜਾਣਗੇ। ਤੁਸੀਂ ਜਾਨਾਂ ਬਚਾਉਣ ਦੀ ਕਰੋ। ਤਰਦਾ ਤਰਦਾ ਸਮਾਨ ਚੁੱਕੋ ਤੇ ਤੁਰਨ ਦੀ ਕਰੋ। ਹੋਰ ਕੋਈ ਚਾਰਾ ਵੀ ਨਹੀਂ ਸੀ। ਸਾਰੇ ਪਿੰਡ ਵਿੱਚ ਹਲਚਲ ਮੱਚ ਗਈ। ਸਾਰੇ ਘਰ ਛੱਡ ਕੇ ਨੱਸਣ ਦੀ ਤਿਆਰੀ ਕਰ ਰਹੇ ਸਨ। ਲੱਖਾ ਸਿੰਘ ਕਿਆਂ ਵੀ ਸਮਾਨ ਗੱਡ ਉੱਤੇ ਲੱਦਿਆ ਤੇ ਘਰ ਛੱਡ ਕੇ ਤੁਰ ਪਏ। ਬਸੰਤ ਕੌਰ ਤੇ ਦੋਵੇਂ ਬਾਲ ਗੱਡ ਉੱਤੇ ਬਹਿ ਗਏ। ਬਾਕੀ ਸਾਰਾ ਪਰਿਵਾਰ ਮਗਰ ਲੱਗ ਤੁਰਿਆ। ਤੁਰਨ ਲੱਗਿਆਂ ਲੱਖਾ ਸਿੰਘ ਨੇ ਪੁੱਛਿਆ, ਡੁੱਡਿਆ, ਤੁਹਾਨੂੰ ਤਾਂ ਸ਼ਾਇਦ ਕੋਈ ਕੁਝ ਨਾ ਆਖੇ, ਤੇਰੀ ਸਲਾਹ ਹੋਵੇ ਤਾਂ ਤੂੰ ਇੱਥੇ ਹੀ ਰਹਿ ਪਓ। ਨਹੀਂ ਸਰਦਾਰ, ਆਪਾਂ ਤਾਂ ਤੇਰੇ ਨਾਲ ਜਿਉਣ ਮਰਨ ਦੀ ਸਾਂਝ ਪਾ ਲਈ ਏ, ਜਿੱਥੇ ਤੂੰ ਉੱਥੇ ਮੈਂ। ਡੁੱਡਾ ਤੇ ਰਾਜੋ ਵੀ ਗੱਡ ਦੇ ਅੱਗੇ ਲੱਗ ਤੁਰੇ। ਉਹ ਰੋਹੀ ਟੱਪ ਕੇ ਖੇਮਕਰਨ ਦੇ ਰਾਹੇ ਪੈ ਗਏ। ਹੱਦੋਂ ਪਾਰ ਹੋ ਕੇ ਉਹਨਾਂ ਕੁਝ ਦਿਲ ਧਰਿਆ। ਸਭੋ ਪੌਣਾ ਮੀਲ ਤਾਂ ਹੱਦ ਸੀ ਉੱਥੋਂ।
ਪਹਿਰ ਡੂਢ ਪਹਿਰ ਰਾਤ ਗਈ ਤੱਕ ਉਹ ਖੇਮਕਰਨ ਜਾ ਪੁੱਜੇ। ਸੁਖਬੀਰ, ਗੱਡ ਰੋਕ ਦਿਓ, ਮੈਨੂੰ ਹੇਠਾਂ ਉਤਾਰ ਦਿਓ, ਮੇਰਾ ਦਿਲ ਘਟ ਰਿਹਾ ਏ, ਨਾਲੇ ਇੱਥੇ ਹੁਣ ਕੋਈ ਡਰ ਨਹੀਂ, ਬਸੰਤ ਕੌਰ ਨੇ ਕਮਜ਼ੋਰ ਜਿਹੀ ਸੁਰ ਵਿੱਚ ਕਿਹਾ। ਉਹ ਖਤਰੇ ਦੀ ਹੱਦ ਤੋਂ ਬਾਹਰ ਆ ਗਏ ਸਨ। ਖੇਮਕਰਨ ਤੋਂ ਪਾਸੇ-ਪਾਸੇ ਲੰਘ ਕੇ ਉਹਨਾਂ ਚੜ੍ਹਦੇ ਪਾਸੇ ਗੱਡ ਜਾ ਰੋਕੀ। ਬਸੰਤ ਕੌਰ ਨੂੰ ਉਤਾਰ ਕੇ ਉਹਨਾਂ ਭੋਏਂ ਤੇ ਲੀੜਾ ਸੁੱਟ ਕੇ ਲਿਟਾ ਦਿੱਤਾ। ਸੁਖਬੀਰ ਕੋਲ ਬਹਿ ਕੇ ਉਹਨੂੰ ਨੱਪਣ ਲੱਗ ਪਈ। ਹਰਨਾਮ ਨੇ ਲਾਗੇ ਹੋਰ ਲੀੜਾ ਵਿਛਾ ਕੇ ਦੋਹਾਂ ਬੱਚਿਆਂ ਨੂੰ ਸੁਆ ਦਿੱਤਾ। ਰਾਤ ਦੀ ਰੋਟੀ ਅਜੇ ਪੱਕੀ ਨਹੀਂ ਸੀ ਜਾਂ ਉਹਨਾਂ ਨੂੰ ਘਰ ਛੱਡ ਕੇ ਨੱਸਣਾ ਪੈ ਗਿਆ ਸੀ। ਉਹ ਰਾਤ ਸਾਰਿਆਂ ਭੁੱਖਿਆਂ ਤਿਹਾਇਆਂ ਕੱਟੀ। ਬੜੀ ਲੰਮੀ ਰਾਤ। ਘੜੀਆਂ ਪਲਾਂ ਦੇ ਹਿਸਾਬ ਭਾਵੇਂ ਉਹ ਰਾਤ 11 ਘੰਟਿਆਂ ਦੀ ਸੀ, ਪਰ ਸੁੱਤਿਆਂ ਤੇ ਜਾਗਦਿਆਂ, ਦੁਖੀਆਂ ਤੇ ਸੁਖੀਆਂ ਦੀਆਂ ਰਾਤਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਨਾ ਹੀ ਉਹਨਾਂ ਦੀ ਲੰਬਾਈ ਘੜੀਆਂ ਨਾਲ ਮਿਣੀ ਜਾ ਸਕਦੀ ਹੈ। ਉਹਨਾਂ ਵਾਸਤੇ ਉਹ ਰਾਤ ਬਹੁਤ ਲੰਮੀ ਸੀ, ਜੁੱਗਾਂ ਜਿੱਡੀ ਲੰਮੀ। ਮਾਂ ਮਰ ਜਾਏ, ਸ਼ਾਮੋ, ਤੇਰੇ ਨਾਲ ਕੀ ਬਣੀਆਂ? ਬਸੰਤ ਕੌਰ ਦੇ ਮੂੰਹੋਂ ਲੰਮੀ ਸਾਰੀ ਚੀਕ ਨਿਕਲ ਗਈ, ਜੋ ਸੁਣਨ ਵਾਲਿਆਂ ਦੇ ਵੀ ਹਿਰਦੇ ਚੀਰ ਗਈ। ਮਾਂ ਜੀ, ਸੁਖਬੀਰ ਨੇ ਸੱਸ ਦੇ ਚਿਹਰੇ ਉੱਤੇ ਝੁੱਕ ਕੇ ਕਿਹਾ, ਹੌਸਲਾ ਕਰੋ, ਮੇਰਾ ਦਿਲ ਆਂਹਦਾ ਏ ਬੀਬੀ ਨੂੰ ਸੱਤੇ ਖੈਰੀਂ ਨੇ, ਵੇਖ ਲੈਣਾ, ਦੂਜੇ ਚੌਥੇ ਦਿਨ ਤੱਕ ਉਹ ਸਾਨੂੰ ਆ ਮਿਲਣਗੇ। ਸੁਖਬੀਰ ਸੱਸ ਨੂੰ ਹੌਸਲਾ ਦੇ ਰਹੀ ਸੀ, ਪਰ ਉਹਦੇ ਆਪਣੇ ਹੰਝੂ ਬੇਮੁਹਾਰੇ ਵਹਿ ਰਹੇ ਸਨ। ਹਾਂ, ਮੇਰੀ ਸ਼ਾਮੋ ਦਾ ਗੁਰੂ ਰਾਖਾ ਏ, ਰੱਬ ਕਰੇ ਉਹਨੂੰ ਤੱਤੀ ਵਾ ਨਾ ਲੱਗੇ, ਬਸੰਤ ਕੌਰ ਨੇ ਵੀ ਆਪਣੇ ਆਪ ਨੂੰ ਹੌਸਲਾ ਦੇਣ ਦੇ ਇਰਾਦੇ ਨਾਲ ਕਿਹਾ। ਤੇਰਾ ਬਾਪੂ ਕਿੱਥੇ ਆ? ਮੈਂ ਵੇਖਾਂ ਤੇਰੇ ਕੋਲ। ਲੱਖਾ ਸਿੰਘ ਲਾਗੇ ਹੀ ਦੂਜੇ ਪਾਸੇ ਮੂੰਹ ਕਰਕੇ ਲੇਟਿਆ ਹੋਇਆ ਸੀ। ਉਹ ਉੱਠ ਕੇ ਉਹਦੇ ਕੋਲ ਆ ਬੈਠਾ। ਹੌਸਲਾ ਕਰ ਖਾਂ, ਅਸੀਂ ਸਾਰੇ ਤੇਰੇ ਕੋਲ ਆਂ। ਹਰਨਾਮ ਤੇ ਸਰਵਣ ਦੂਜੇ ਪਾਸੇ ਲੇਟੇ ਹੋਏ ਨੇ, ਸੁਖਬੀਰ ਤੇਰੇ ਕੋਲ ਬੈਠੀ ਏ, ਸੁਖਵਿੰਦਰ ਤੇ ਗੁੱਡੀ ਤੇਰੇ ਨਾਲ ਸੁੱਤੇ ਪਏ ਨੇ। ਰਾਜੋ ਵੀ ਆ ਗਈ ਏ? ਬਸੰਤ ਕੌਰ ਨੇ ਸੁਖਬੀਰ ਦਾ ਹੱਥ ਫੜ ਕੇ ਪੁੱਛਿਆ। ਸਰਦਾਰਨੀ, ਮੈਂ ਤੈਨੂੰ ਛੱਡ ਕੇ ਕਿੱਥੇ ਰਹਿਣਾ ਸੀ? ਮੈਂ ਵੇਖਾਂ ਤੇਰੇ ਕੋਲ, ਤੂੰ ਹੌਸਲਾ ਕਰ। ਰਾਜੋ ਵੀ ਉੱਠ ਕੇ ਉਹਦੇ ਪੈਰਾਂ ਵੱਲ ਨੇੜੇ ਆ ਬੈਠੀ। ਆਪਾਂ ਹੁਣ ਕਿੱਥੇ ਆਂ? ਬਸੰਤ ਕੌਰ ਨੇ ਤਸੱਲੀ ਕਰਨ ਵਾਸਤੇ ਪੁੱਛਿਆ। ਉਹਨੂੰ ਇੰਨਾ ਯਾਦ ਸੀ ਕਿ ਉਹ ਘਰ ਛੱਡ ਆਏ ਹਨ, ਪਰ ਇਹ ਪਤਾ ਨਹੀਂ ਸੀ ਕਿ ਇਸ ਵੇਲੇ ਉਹ ਕਿੱਥੇ ਹਨ। ਉਹਦੀ ਸਾਰੀ ਸੁਰਤ ਸ਼ਾਮੋ ਨੇ ਮੱਲੀ ਹੋਈ ਸੀ। ਖੇਮਕਰਨ, ਲੱਖਾ ਸਿੰਘ ਨੇ ਥੋੜ੍ਹਾ ਜਿਹਾ ਅੱਗੇ ਝੁੱਕ ਕੇ ਕਿਹਾ, ਦਿਨੇ ਦੁਪਹਿਰ ਤੱਕ ਆਪਾਂ ਡਿੱਬੀਪੁਰੇ ਚੱਲ ਅੱਪੜਾਂਗੇ। ਆਪਣਾ ਜਰਨੈਲ ਉੱਥੇ ਲੱਗਾ ਹੋਇਆ ਏ, ਭੂਰਿਆਂ ਤੋਂ ਉਹਦੀ ਬਦਲੀ ਹੋ ਗਈ ਸੀ। ਯਾਦ ਆਇਆ, ਵੱਸੋਂ ਵਾਲੇ ਅੰਦਰ ਕੁਝ ਚਾਂਦੀ ਦੇ ਰੁਪਈਏ ਦੱਬੇ ਹੋਏ ਸਨ, ਉਹ ਕੱਢ ਲਿਆਂਦੇ ਜੇ? ਬਸੰਤ ਕੌਰ ਨੂੰ ਅਚਨਚੇਤ ਚੇਤਾ ਆ ਗਿਆ। ਓਹੋ, ਤੇਰੇ ਫਿਕਰ ਵਿੱਚ ਉਹਨਾਂ ਦਾ ਚੇਤਾ ਹੀ ਨਹੀਂ ਸੀ ਰਿਹਾ। ਲੈ ਹੁਣ ਮੰਗਾ ਲੈਂਦੇ ਆਂ। ਸੱਚਮੁੱਚ ਲੱਖਾ ਸਿੰਘ ਨੂੰ ਚੇਤਾ ਭੁੱਲ ਗਿਆ ਸੀ। ਭਈ ਡੁੱਡਿਆ, ਲੈ ਸ਼ੇਰ ਬਣ, ਸ਼ਾਇਦ ਅਜੇ ਉੱਥੇ ਫੌਜ ਨਾ ਆਈ ਹੋਵੇ। ਅਖੇ ਮਰਦਾਂ ਅਤੇ ਘੋੜਿਆਂ ਕੰਮ ਪੈਣ ਅਵੱਲੇ। ਹਿੰਮਤ ਕਰ, ਵਸੋਂ ਵਾਲੇ ਅੰਦਰ ਬੂਹੇ ਦੇ ਖੱਬੇ ਪਾਲੇ ਦਲੀਚ ਤੋਂ ਇੱਕ ਗਿੱਠ ਦੂਰ ਇੱਕ ਇੱਟ ਪੁੱਟੇਂਗਾ ਤਾਂ ਹੇਠਾਂ ਮਿੱਟੀ ਦਾ ਮੱਗਾ ਦੱਬਿਆ ਹੋਇਆ ਈ। ਘੋੜੀ ਲੈ ਜਾ, ਬੱਸ ਜਾਂ ਉੱਥੇ ਜਾਂ ਇੱਥੇ। ਲੱਖਾ ਸਿੰਘ ਨੇ ਡੁੱਡੇ ਨੂੰ ਹੱਲਾਸ਼ੇਰੀ ਦਿੰਦਿਆਂ ਕਿਹਾ। ਡੁੱਡਾ ਬੜਾ ਆਗਿਆਕਾਰ ਸੀ। ਉਹ ਉਸੇ ਵੇਲੇ ਘੋੜੀ ਤੇ ਚੜ੍ਹ ਕੇ ਤੁਰ ਪਿਆ। ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਹ ਘਰ ਪਹੁੰਚ ਗਿਆ। ਦੱਸੀ ਥਾਂ ਤੋਂ ਪੁੱਟ ਕੇ ਉਹਨੇ ਰੁਪਏ ਕੱਢ ਲਏ, ਪਰ ਉਹਨੂੰ ਸਮੇਂ ਨੇ ਵਾਪਸ ਮੁੜਨ ਦੀ ਮੋਹਲਤ ਨਾ ਦਿੱਤੀ। ਐਨ ਉਸੇ ਵੇਲੇ ਪਾਕਿਸਤਾਨੀ ਮਿਲਟਰੀ ਉੱਥੇ ਆ ਪੁੱਜੀ। ਡੁੱਡਾ ਘੋੜੀ ਉੱਤੇ ਚੜ੍ਹਿਆ ਹੀ ਸੀ ਜਾਂ ਪਾਕਿਸਤਾਨ ਜ਼ਿੰਦਾਬਾਦ ਦੀ ਆਵਾਜ਼ ਦੇ ਨਾਲ ਹੀ ਗੋਲੀ ਉਹਦੀ ਹਿੱਕ ਵਿੱਚ ਆ ਲੱਗੀ। ਚਾਂਦੀ ਦੇ ਕੁਝ ਛਿੱਲੜਾਂ ਨੇ ਇੱਕ ਵਫ਼ਾਦਾਰ ਕਾਮੇ ਦੀ ਜਾਨ ਲੈ ਲਈ ਤੇ ਲੱਖਾ ਸਿੰਘ ਕੁਝ ਰੁਪਈਆਂ ਦੇ ਲਾਲਚ ਵਿੱਚ ਘੋੜੀ ਵੀ ਦੇ ਬੈਠਾ। ਅਗਲੇਰੇ ਦਿਨ ਇਹ ਸਾਰੀ ਖ਼ਬਰ ਲੱਖਾ ਸਿੰਘ ਦੇ ਪਰਿਵਾਰ ਤੱਕ ਪੁੱਜ ਗਈ। ਡੁੱਡੇ ਦੀ ਮੌਤ ਉੱਤੇ ਅੱਖਾਂ ਵਿੱਚੋਂ ਸਿਰਫ਼ ਚਾਰ ਹੰਝੂ ਡੁੱਲ੍ਹੇ, ਦੋ ਅੱਖਾਂ ਰਾਜੋ ਦੀਆਂ ਤੇ ਦੋ ਬਸੰਤ ਕੌਰ ਦੀਆਂ। ਬਾਕੀ ਸਭ ਨੇ ਸਿਰਫ਼ ਜ਼ਬਾਨੀ ਅਫ਼ਸੋਸ ਕੀਤਾ। ਜਰਨੈਲ ਸਿੰਘ ਨੂੰ 3 ਮਹੀਨੇ ਪਿੱਛੋਂ ਹੀ ਭੂਰਿਆਂ ਤੋਂ ਡਿੱਬੀਪੁਰੇ ਤਬਦੀਲ ਕਰ ਦਿੱਤਾ ਗਿਆ ਸੀ। ਉਹਨੇ ਆਪਣਾ ਦਫ਼ਤਰ ਤੇ ਰਿਹਾਇਸ਼ ਉੱਥੇ ਹੀ ਚੌਧਰੀਆਂ ਦੀ ਬੈਠਕ ਵਿੱਚ ਰੱਖੀ ਹੋਈ ਸੀ। ਦਿਨ ਢਲਦੇ ਤੱਕ ਲੱਖਾ ਸਿੰਘ ਹੋਰੀਂ ਉਹਦੇ ਕੋਲ ਜਾ ਪਹੁੰਚੇ। ਚੌਧਰੀ ਹਬੀਬੁੱਲਾ ਦੀ ਹਵੇਲੀ ਡਿੱਬੀਪੁਰ ਸੜਕ ਤੋਂ ਲਹਿੰਦੇ ਪਾਸੇ ਬਾਗ ਦੇ ਸਾਹਮਣੇ ਸੀ। ਉਸੇ ਦੀ ਬੈਠਕ ਵਿੱਚ ਜਰਨੈਲ ਸਿੰਘ ਰਹਿੰਦਾ ਸੀ। ਡਿੱਬੀਪੁਰੇ ਦੇ ਮੁਸਲਮਾਨ 2 ਦਿਨ ਪਹਿਲਾਂ ਪਿੰਡ ਛੱਡ ਕੇ ਨਿਕਲੇ ਸਨ। ਹਬੀਬੁੱਲਾ ਘਰ ਦੀਆਂ ਚਾਬੀਆਂ ਜਰਨੈਲ ਸਿੰਘ ਨੂੰ ਫੜਾ ਗਿਆ ਸੀ। ਉਦੋਂ ਕੋਈ ਵੀ ਨਹੀਂ ਸੀ ਜਾਣਦਾ ਕਿ ਇੱਕ ਵਾਰ ਘਰਾਂ ਤੋਂ ਨਿਕਲ ਕੇ ਉਹਨਾਂ ਵਾਪਸ ਨਹੀਂ ਆਉਣਾ। ਹਰ ਇੱਕ ਘਰ ਛੱਡ ਕੇ ਤੁਰਨ ਵਾਲਾ ਕਿਸੇ ਭਰੋਸੇ ਵਾਲੇ ਗੁਆਂਢੀ ਨੂੰ ਸੌਂਪਣਾ ਕਰਕੇ ਤੁਰਦਾ ਸੀ। ਹਬੀਬੁੱਲਾ ਦੀ ਸਾਰੀ ਹਵੇਲੀ ਉੱਤੇ ਜਰਨੈਲ ਸਿੰਘ ਦਾ ਕਬਜ਼ਾ ਸੀ। ਜਰਨੈਲ ਸਿੰਘ ਲੱਖਾ ਸਿੰਘ ਦੇ ਸਾਰੇ ਪਰਿਵਾਰ ਨੂੰ ਥਾਂ ਪਰ ਥਾਂ ਆਦਰ ਸਤਿਕਾਰ ਨਾਲ ਮਿਲਿਆ। ਉਹਨੇ ਹਵੇਲੀ ਦੀਆਂ ਚਾਬੀਆਂ ਲੱਖਾ ਸਿੰਘ ਨੂੰ ਫੜਾਉਂਦਿਆਂ ਕਿਹਾ, ਬਾਬਾ ਜੀ, ਇਹ ਸੰਭਾਲੋ, ਅਗਾਂਹ ਜਿਵੇਂ ਹੋਵੇਗੀ ਮੈਂ ਆਪੇ ਨਜਿੱਠ ਲਵਾਂਗਾ। ਤੁਸੀਂ ਚੌਧਰੀ ਦੀ ਹਵੇਲੀ ਤੇ ਜ਼ਮੀਨ ਉੱਤੇ ਕਬਜ਼ਾ ਕਰੋ। ਉਹਨਾਂ ਦੀ ਇੱਕ ਮੁਸ਼ਕਲ ਹੱਲ ਹੋ ਗਈ। ਸਿਰ ਲੁਕਾਉਣ ਨੂੰ ਟਿਕਾਣਾ ਮਿਲ ਗਿਆ। ਸਮਾਨ ਨਾਲ ਭਰਿਆ ਹੋਇਆ ਘਰ ਉਹਨਾਂ ਦੇ ਕਬਜ਼ੇ ਵਿੱਚ ਆ ਗਿਆ। ਹਰਨਾਮ ਤੇ ਸਰਵਣ ਨੇ ਬਾਹਰ ਖੜ੍ਹੀ ਫਸਲ ਉੱਤੇ ਵੀ ਕਬਜ਼ਾ ਕਰ ਲਿਆ, ਪਰ ਬਸੰਤ ਕੌਰ ਦੀ ਹਾਲਤ ਨਾ ਸੁਧਰੀ, ਸਗੋਂ ਪਲ-ਪਲ ਖ਼ਤਰਾ ਵੱਧਦਾ ਹੀ ਜਾ ਰਿਹਾ ਸੀ। ਬਸੰਤ ਕੌਰ ਮੁਸਲਮਾਨਾਂ ਦੇ ਰੰਗੀਲੇ ਪਾਵਿਆਂ ਵਾਲੇ ਪਲੰਘ ਉੱਤੇ ਲੇਟੀ ਹੋਈ ਸੀ। ਅੱਜ ਚੌਥਾ ਦਿਨ ਬੀਤ ਰਿਹਾ ਸੀ। ਉਹਦੀ ਜ਼ਿੰਦਗੀ ਸਿਰਫ਼ ਚਾਰ ਘੁੱਟਾਂ ਪਾਣੀ ਉੱਤੇ ਚੱਲ ਰਹੀ ਸੀ। ਸਾਰਾ ਪਰਿਵਾਰ ਤਰਲੇ ਕਰਦਾ ਕਿ ਉਹ ਹੌਸਲਾ ਕਰੇ, ਕੁਝ ਥੋੜ੍ਹਾ ਬਹੁਤਾ ਮੂੰਹ ਵਿੱਚ ਪਾਵੇ। ਅੱਗੋਂ ਬਸੰਤ ਕੌਰ ਇੱਕੋ ਉੱਤਰ ਦਿੰਦੀ, ਅੰਦਰ ਮੰਗਦਾ ਕੁਝ ਨਹੀਂ, ਸ਼ਾਮੋਂ ਦੇ ਗ਼ਮ ਨਾਲ ਭਰਿਆ ਪਿਆ ਏ, ਰੋਟੀ ਕਿੱਥੇ ਪਾਵਾਂ? ਨਾਲੇ ਹੁਣ ਜਿਉਣ ਦੀ ਰੀਝ ਮੁੱਕ ਗਈ ਏ। ਅਫ਼ਸੋਸ, ਏਹਾ ਮੌਤ 10 ਦਿਨ ਪਹਿਲਾਂ ਆ ਜਾਂਦੀ ਤਾਂ ਮੈਂ ਸ਼ਾਂਤੀ ਨਾਲ ਮਰ ਸਕਦੀ। ਹੁਣ ਬੱਸ।
ਘਰ ਦੇ ਜੀਅ ਵੀ ਸਮਝ ਗਏ ਸਨ ਕਿ ਬਸੰਤ ਕੌਰ ਦਾ ਬਚਣਾ ਔਖਾ ਜਾਪ ਰਿਹਾ ਹੈ। ਲੱਖਾ ਸਿੰਘ ਅਲਗੋਂ ਤੋਂ ਜਾ ਕੇ ਡਾਕਟਰ ਨੂੰ ਲਿਆਇਆ। ਹਾਂ, ਉਹ ਆਪਣੇ ਆਪ ਨੂੰ ਡਾਕਟਰ ਅਖਵਾਉਂਦਾ ਸੀ, ਕਿਉਂਕਿ ਉਹ ਬਿਨਾਂ ਝਿਜਕ ਟੀਕਾ ਲਾਉਣ ਵਾਲੀ ਸੂਈ ਰੋਗੀ ਦੇ ਮਾਸ ਵਿੱਚ ਖਭੋ ਸਕਦਾ ਸੀ। ਉਹ ਨਸ਼ਤਰ ਮਾਰ ਕੇ ਕੱਚਾ ਫੋੜਾ ਚੀਰ ਸਕਦਾ ਸੀ ਤੇ ਜੰਬੂਰ ਨਾਲ ਕਿਸੇ ਦਾ ਨਵਾਂ ਨਰੋਆ ਦੰਦ ਕੱਢ ਸਕਦਾ ਸੀ। ਉਹਦੇ ਖ਼ਿਆਲ ਵਿੱਚ ਡਾਕਟਰ ਅਖਵਾਉਣ ਵਾਸਤੇ ਇਸ ਤੋਂ ਵੱਧ ਕਿਸੇ ਗੁਣ ਦੀ ਲੋੜ ਨਹੀਂ ਸੀ। ਹਰਨਾਮ ਦਾ ਬਾਪੂ, ਹੁਣ ਡਾਕਟਰਾਂ ਦੀ ਲੋੜ ਨਹੀਂ। ਅੱਜ ਦਾ ਦਿਨ ਏ, ਬੱਸ ਮੇਰੇ ਕੋਲ ਬਹਿ ਕੇ ਗੱਲਾਂ ਕਰੋ। ਬਸੰਤ ਕੌਰ ਨੂੰ ਆਪਣੀ ਮੌਤ ਸਾਹਮਣੇ ਨਜ਼ਰ ਆ ਰਹੀ ਸੀ। ਗੱਲਾਂ ਚੰਗੀਆਂ-ਚੰਗੀਆਂ ਕਰੀਂ ਨਾ ਤੂੰ, ਲੱਖਾ ਸਿੰਘ ਨੇ ਕੁਰਸੀ ਨੇੜੇ ਸਰਕਾਉਂਦਿਆਂ ਕਿਹਾ। ਕੀ ਪਤਾ ਤੁਹਾਨੂੰ ਚੰਗੀਆਂ ਲੱਗਣ ਜਾਂ ਨਾ, ਮੇਰੇ ਦਿਲ ਵਿੱਚ ਜੋ ਹੈ ਮੈਂ ਕਹਿ ਦੇਣਾ ਚਾਹੁੰਦੀ ਆਂ, ਬਸੰਤ ਕੌਰ ਨੇ ਡੁੱਬਦੀ ਜਿਹੀ ਆਵਾਜ਼ ਵਿੱਚ ਕਿਹਾ। 2-4 ਮਿੰਟ ਸਾਰੇ ਕਮਰੇ ਵਿੱਚ ਚੁੱਪ ਵਰਤੀ ਰਹੀ। ਬਸੰਤ ਕੌਰ ਨੇ ਸਾਰੇ ਜੀਆਂ ਦੇ ਚਿਹਰੇ ਵੱਲ ਵਾਰੀ-ਵਾਰੀ ਤੱਕਿਆ। ਉਹਦੀ ਨਿਗਾਹ ਸਰਵਣ ਉੱਤੇ ਆ ਕੇ ਟਿਕ ਗਈ। ਉਹ ਮਾਂ ਦੇ ਪੈਰਾਂ ਵੱਲ ਉਦਾਸਿਆ ਖੜ੍ਹਾ ਸੀ। ਸਰਵਣ ਪੁੱਤ, ਪਹਿਲਾਂ ਤੂੰ ਆ, ਬਸੰਤ ਕੌਰ ਨੇ ਸੱਜੀ ਬਾਂਹ ਨਿੱਸਲ ਕਰਕੇ ਕਿਹਾ। ਸਰਵਣ ਅੱਗੇ ਵਧ ਕੇ ਉਹਦੇ ਮੰਜੇ ਦੀ ਬਾਹੀ ਉੱਤੇ ਬਹਿ ਗਿਆ। ਤੁਸੀਂ ਸਾਰੇ ਬਾਹਰ ਚਲੇ ਜਾਓ, ਬਸੰਤ ਕੌਰ ਨੇ ਹੱਥ ਦੇ ਇਸ਼ਾਰੇ ਨਾਲ ਕਿਹਾ। ਉਹਦਾ ਹੁਕਮ ਮੰਨ ਕੇ ਸਾਰੇ ਬਾਹਰ ਚਲੇ ਗਏ। ਇਹ ਕੋਈ ਨਹੀਂ ਸੀ ਸਮਝਦਾ ਕਿ ਬਸੰਤ ਕੌਰ ਇੰਨੀ ਛੇਤੀ ਤੁਰ ਜਾਏਗੀ, ਪਰ ਉਹਦੇ ਬਚਣ ਦੀ ਆਸ ਵੀ ਬਹੁਤ ਘੱਟ ਸੀ। ਸਰਵਣ, ਉਰਾਂ ਹੋ, ਬਸੰਤ ਕੌਰ ਨੇ ਉਹਦੀ ਧੌਣ ਉਦਾਲੇ ਬਾਂਹ ਵਲ ਕੇ ਉਹਨੂੰ ਹਿੱਕ ਨਾਲ ਘੁੱਟ ਲਿਆ। ਸਰਵਣ ਭਾਵੇਂ ਕਠੋਰ ਸੁਭਾਅ ਦਾ ਸੀ, ਪਰ ਇਸ ਵੇਲੇ ਉਹ ਆਪਣੇ ਹੰਝੂਆਂ ਨੂੰ ਰੋਕ ਨਾ ਸਕਿਆ। ਉਹ ਬਾਲਾਂ ਵਾਂਗ ਬੁਸਕਣ ਲੱਗ ਪਿਆ। ਰੋ ਨਾ, ਧੀਰਜ ਨਾਲ ਮੇਰੀ ਗੱਲ ਸੁਣ। ਮੈਂ ਸਵਰਨੀ ਨਾਲ ਬਚਨ ਕੀਤਾ ਸੀ ਕਿ ਮੈਂ ਹਰਨਾਮ ਵਾਂਗ ਹੀ ਤੇਰਾ ਵਿਆਹ ਹੱਥੀਂ ਕਰਾਂਗੀ, ਪਰ ਮੌਤ ਨੇ ਮੋਹਲਤ ਨਾ ਦਿੱਤੀ। ਸ਼ਾਮੋਂ ਦਾ ਗਮ ਮੈਨੂੰ ਲਈ ਜਾ ਰਿਹਾ ਏ। ਅੱਛਾ, ਮੇਰੀ ਆਖਰੀ ਬੇਨਤੀ ਮੰਨ ਲਈਂ ਪੁੱਤ, ਅੰਤ ਮੈਂ ਤੇਰੀ ਮਾਂ ਆਂ। ਆਪਦੇ ਬਾਪੂ ਦਾ ਆਗਿਆਕਾਰ ਰਹੀਂ, ਰੱਬ ਤੈਨੂੰ ਭਾਗ ਲਾਵੇਗਾ। 2-4 ਮਿੰਟ ਬਸੰਤ ਕੌਰ ਨੇ ਉਹਨੂੰ ਆਪਣੀ ਛਾਤੀ ਨਾਲ ਘੁੱਟੀ ਰੱਖਿਆ। ਸਰਵਣ ਦੇ ਹੰਝੂ ਉਹਦੀ ਕਮੀਜ਼ ਭਿਉਂਦੇ ਰਹੇ। ਅੱਛਾ, ਜਾ, ਹੁਣ ਹਰਨਾਮ ਨੂੰ ਭੇਜ ਦੇ। ਸਰਵਣ ਅੱਖਾਂ ਪੂੰਝਦਾ ਬਾਹਰ ਗਿਆ ਤਾਂ ਪਲ ਪਿੱਛੋਂ ਹਰਨਾਮ ਸਿੰਘ ਆ ਗਿਆ। ਬੇਬੇ, ਤੂੰ ਦਿਲ ਕਿਉਂ ਛੱਡ ਬੈਠੀ ਏਂ? ਹੌਸਲਾ ਕਰ, ਤੂੰ ਤਕੜੀ ਹੋ ਜਾਵੇਂਗੀ, ਹਰਨਾਮ ਸਿੰਘ ਨੇ ਉਹਦੇ ਮੰਜੇ ਦੀ ਬਾਹੀ ਤੇ ਬਹਿੰਦਿਆਂ ਕਿਹਾ। ਇਸ ਬਾਰੇ ਮੈਂ ਤੇਰੇ ਨਾਲੋਂ ਵਧੇਰੇ ਸਮਝਦੀ ਆਂ। ਤੁਹਾਨੂੰ ਮੇਰੀ ਮੌਤ ਉੱਤੇ ਯਕੀਨ ਨਹੀਂ, ਪਰ ਮੈਨੂੰ ਹੈ। ਨੇੜੇ ਹੋ ਕੇ ਸੁਣ। ਦੱਸ। ਦੋਹੀਂ ਪਾਸੀਂ ਹੱਥ ਰੱਖ ਕੇ ਹਰਨਾਮ ਸਿੰਘ ਮਾਂ ਦੀ ਛਾਤੀ ਉੱਤੇ ਝੁਕ ਗਿਆ। ਪੁੱਤ ਹਰਨਾਮ, ਤੈਨੂੰ ਕਿਹੜੀ ਭੁੱਲ ਏ? ਇਸ ਜੁੱਗੋਂ ਬਾਹਰੋਂ ਦੁੱਖ ਨੇ ਮੈਨੂੰ ਖਾ ਲਿਆ ਏ। ਮੋਮਬੱਤੀ ਵਾਂਗ ਮੈਂ ਘੁਲ ਕੇ ਬਲ ਬੁਝੀ ਆਂ। ਤੇਲ ਵੀ ਮੁੱਕ ਗਿਆ ਏ, ਵੱਟੀ ਵੀ ਨਖੁੱਟ ਗਈ ਏ। ਦੱਸ, ਜੋਤ ਕਾਹਦੇ ਆਸਰੇ ਜਗਦੀ ਰਹਿ ਸਕੇਗੀ? ਬੇਬੇ, ਸਭ ਕੁਝ ਸਮਝਦਾਂ, ਸਭ ਸਮਝਦਾਂ। ਹਰਨਾਮ ਸਿੰਘ ਮਾਂ ਦੀ ਹਿੱਕ ਤੇ ਸਿਰ ਸੁੱਟ ਕੇ ਉੱਭੀਂ ਰੋ ਪਿਆ। ਪਰ ਦੱਸ, ਮੈਂ ਕੀ ਕਰ ਸਕਦਾ ਸਾਂ? ਤੇਰਾ ਦੁੱਖ ਕਿਵੇਂ ਵੰਡਾ ਸਕਦਾ ਸਾਂ? ਮੈਂ ਮੇਰੇ ਵੱਸ ਹੁੰਦਾ ਤਾਂ। ਮੇਰੇ ਦੁੱਖ ਦੀ ਗੱਲ ਛੱਡ, ਮੈਂ ਤੈਥੋਂ ਇੱਕ ਮੰਗ ਮੰਗਣ ਲੱਗੀ ਆਂ। ਮੈਨੂੰ ਬਚਨ ਦੇ ਲਾਲ, ਜਿਹੜਾ ਦੁੱਖ ਮੈਨੂੰ ਸਹਿਣਾ ਪਿਆ ਏ, ਉਹ ਮੇਰੀ ਨੂੰਹ ਨੂੰ ਨਾ ਸਹਿਣਾ ਪਵੇ। ਬੱਸ, ਹੋਰ ਕੁਝ ਨਹੀਂ ਮੰਗਦੀ। ਨਹੀਂ ਮਾਂ, ਨਹੀਂ, ਮੈਂ ਇਹ ਗਲਤੀ ਕਦੇ ਨਹੀਂ ਕਰਾਂਗਾ, ਕਦੇ ਨਹੀਂ। ਮੇਰੇ ਤੇ ਭਰੋਸਾ ਰੱਖ, ਮੈਂ ਤੇਰਾ ਪੁੱਤਰ ਆਂ। ਮੇਰੇ ਵੱਲੋਂ ਤੇਰੀ ਆਤਮਾ ਨੂੰ ਕਦੇ ਕਲੇਸ਼ ਨਹੀਂ ਪਹੁੰਚੇਗਾ। ਤੂੰ ਸਾਨੂੰ ਛੱਡ ਕੇ ਨਾ ਜਾ। ਹਰਨਾਮ ਸਿੰਘ ਛੋਟੇ ਬਾਲਾਂ ਵਾਂਗ ਰੋ ਰਿਹਾ ਸੀ। ਬੱਸ, ਹੁਣ ਮੈਂ ਸ਼ਾਂਤ ਆਂ। ਰੱਬ ਤੈਨੂੰ ਬੜਾ ਭਾਗ ਲਾਵੇਗਾ। ਜਾ ਤੂੰ ਹੁਣ ਸੁਖਬੀਰ ਨੂੰ ਭੇਜ, ਮੈਂ ਅੱਜ ਦੀ ਰਾਤ ਨਹੀਂ ਕੱਢਣੀ। ਬਸੰਤ ਕੌਰ ਭਾਵੇਂ ਹੌਸਲੇ ਨਾਲ ਗੱਲਾਂ ਕਰ ਰਹੀ ਸੀ, ਪਰ ਅੰਦਰੋਂ ਪੈਰੋਂ ਪੈਰ ਘਟਦੀ ਜਾ ਰਹੀ ਸੀ। ਸੁਖਬੀਰ ਆਈ ਤੇ ਆਉਂਦੀ ਸੱਸ ਦੀ ਹਿੱਕ ਤੇ ਸਿਰ ਸੁੱਟ ਕੇ ਰੋਣ ਲੱਗ ਪਈ। ਬਸ ਬਸ, ਮੈਂ ਤੇਰੇ ਤੇ ਬਹੁਤ ਖੁਸ਼ ਆਂ। ਤੂੰ ਬੜੀ ਸਿਆਣੀ ਧੀ ਏਂ। ਇੱਕੋ ਗੱਲ ਯਾਦ ਰੱਖੀਂ, ਜਦੋਂ ਤੈਨੂੰ ਕਿਸੇ ਉੱਤੇ ਗੁੱਸਾ ਆਵੇ, ਉਦੋਂ ਮੈਨੂੰ ਯਾਦ ਕਰ ਲਿਆ ਕਰੀਂ। ਇਸ ਤੋਂ ਵੱਧ ਤੈਨੂੰ ਕਿਸੇ ਸਿੱਖ ਮੱਤ ਦੀ ਲੋੜ ਨਹੀਂ। ਰੱਬ ਤੈਨੂੰ ਭਾਗ ਲਾਵੇ, ਬੁੱਢ ਸੁਹਾਗਣ ਹੋਵੇਂ, ਰੋ ਨਾ। ਜਾ, ਪਹਿਲਾਂ ਆਪਦੇ ਬਾਪੂ ਨੂੰ ਘੱਲ, ਫੇਰ ਸੁਖਵਿੰਦਰ ਹੋਰਾਂ ਨੂੰ ਮੇਰੇ ਕੋਲ ਲਿਆਵੀਂ। ਹਰਨਾਮ ਦੀ ਮਾਂ, ਤੂੰ ਹੌਸਲਾ ਕਿਉਂ ਹਾਰ ਬੈਠੀ ਏਂ? ਡਾਕਟਰ ਆਂਹਦਾ ਸੀ 2-4 ਦਿਨ ਵਿੱਚ ਠੀਕ ਹੋ ਜਾਵੇਗੀ, ਲੱਖਾ ਸਿੰਘ ਨੇ ਅੰਦਰ ਵੜਦਿਆਂ ਕਿਹਾ। ਉਹ ਕੁਰਸੀ ਨੇੜੇ ਕਰਕੇ ਐਨ ਉਹਦੇ ਸਿਰਹਾਣੇ ਕੋਲ ਬਹਿ ਗਿਆ। ਬਸੰਤ ਕੌਰ ਹੌਸਲਾ ਹਾਰਨ ਵਾਲੀ ਤਾਂ ਨਹੀਂ ਸੀ, ਪਰ ਵਾਕ ਅਧੂਰਾ ਛੱਡ ਕੇ ਬਸੰਤ ਕੌਰ ਚੁੱਪ ਕਰ ਗਈ। 2-4 ਮਿੰਟ ਦੋਹੀਂ ਪਾਸੀਂ ਚੁੱਪ ਵਰਤੀ ਰਹੀ। ਬਸੰਤ ਕੌਰ ਪਤੀ ਦੇ ਚਿਹਰੇ ਤੇ ਤੱਕਦੀ ਰਹੀ। ਕਿਹਾ ਨਹੀਂ ਜਾ ਸਕਦਾ ਕਿ ਉਸ ਵੇਲੇ ਉਹਦੇ ਦਿਲ ਵਿੱਚ ਕਿਹੜੀਆਂ ਯਾਦਾਂ ਤੂਫਾਨ ਮਚਾ ਰਹੀਆਂ ਸਨ। ਚੁੱਪ ਕਿਉਂ ਕਰ ਗਈ ਏਂ? ਕਹਿ ਦੇ ਜੋ ਦਿਲ ਵਿੱਚ ਏ। ਅੰਤ ਮੈਂ ਤੇਰਾ ਓਹਾ ਲੱਖਾ ਸਹੁੰ ਆਂ ਜਿਹੜਾ ਕਦੇ। ਜਵਾਨੀ ਦੇ ਦਿਨ ਯਾਦ ਕਰਕੇ ਲੱਖਾ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕਹਿਣਾ ਤਾਂ ਪਵੇਗਾ ਹੀ, ਕਹਿਣ ਵਾਸਤੇ ਹੀ ਸੱਦਿਆ ਏ। ਬਸੰਤ ਕੌਰ ਨੇ ਅੱਖਾਂ ਜ਼ਰਾ ਝੁਕਾ ਲਈਆਂ। ਸਮਾਂ ਬਹੁਤ ਥੋੜ੍ਹਾ ਰਹਿ ਗਿਆ ਏ, ਸੋ ਕਹਿ ਦਿੰਦੀ ਆਂ। ਪਤੀ ਇਸਤਰੀ ਵਾਸਤੇ ਪਰਮੇਸ਼ਰ ਦਾ ਰੂਪ ਹੁੰਦਾ ਏ। ਮੈਨੂੰ ਅਫਸੋਸ ਏ ਕਿ ਮੈਂ ਤੁਹਾਨੂੰ ਖੁਸ਼ ਨਹੀਂ ਰੱਖ ਸਕੀ। ਇਸੇ ਵਾਸਤੇ ਤੁਸੀਂ।
ਮੇਰੇ ਵਿੱਚ ਜ਼ਰੂਰ ਕੋਈ ਘਾਟ ਸੀ, ਜਿਸ ਵਾਸਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਮੈਨੂੰ ਸ਼ਰਮਿੰਦਿਆਂ ਕਿਉਂ ਕਰਦੀ ਏਂ? ਇਹ ਵੇਲਾ ਇਹ ਗੱਲਾਂ ਕਰਨ ਦਾ ਨਹੀਂ। ਬੱਸ ਇੱਕ ਗੱਲ ਹੋਰ, ਹਰਨਾਮ ਦਾ ਬਾਪੂ, ਮੈਂ ਸੋਹਣੀ ਨਾ ਸਹੀ, ਪਰ ਦਿਲੋਂ ਮਾੜੀ ਨਹੀਂ ਸਾਂ। ਮੈਂ ਸਦਾ ਤੁਹਾਡਾ ਸੁੱਖ ਚਾਹਿਆ ਏ। ਮੇਰੀਆਂ ਭੁੱਲਾਂ ਮਾਫ਼ ਕਰ ਦੇਣੀਆਂ। ਨਾਲ ਹੀ ਪਾਸੇ ਪਰਨੇ ਝੁਕ ਕੇ ਬਸੰਤ ਕੌਰ ਨੇ ਲੱਖਾ ਸਿੰਘ ਦੇ ਪੈਰਾਂ 'ਤੇ ਹੱਥ ਲਾ ਦਿੱਤਾ। ਹਰਨਾਮ ਦੀ ਮਾਂ, ਗਲਤੀ ਮੇਰੀ ਸੀ, ਸਗੋਂ ਮਾਫ਼ੀ ਮੈਂ ਮੰਗਦਾਂ ਤੇਥੋਂ। ਤੂੰ ਵਿਛੋੜਾ ਨਾ ਪਾ। ਜਿਸ ਤਰ੍ਹਾਂ ਦਾ ਤੂੰ ਚਾਹਵੇਂਗੀ, ਮੈਂ ਉਸੇ ਤਰ੍ਹਾਂ ਦਾ ਬਣ ਜਾਵਾਂਗਾ। ਲੱਖਾ ਸਿੰਘ ਨੇ ਉਹਦਾ ਹੱਥ ਦੋਹਾਂ ਹੱਥਾਂ ਵਿੱਚ ਘੁੱਟ ਕੇ ਕਿਹਾ। ਬਸ ਹੁਣ ਰਾਜ਼ੀ ਰਹੋ, ਜ਼ਰਾ ਰਾਜੋ ਨੂੰ ਘੱਲ ਦਿਓ, ਜਾਂਦੀ ਵਾਰ ਉਸ ਨੂੰ ਵੀ ਮਿਲ ਲਵਾਂ। ਮਾਂ ਜੀ, ਮਾਂ ਜੀ, ਸੁਖਬੀਰ ਬਾਹਰੋਂ ਹੀ ਪੁਕਾਰਦੀ ਭੱਜੀ ਆਈ। ਸ਼ਾਮੋ ਆ ਗਈ, ਸ਼ਿੰਗਾਰਾ ਆ ਗਿਆ। ਅਸਲ ਵਿੱਚ ਰਾਮੇ ਸ਼ਾਹ ਦੀ ਖ਼ਬਰ ਗਲਤ ਸੀ। ਮਾਰਿਆ ਗਿਆ ਸੀ ਸ਼ਿੰਗਾਰੇ ਦਾ ਵੱਡਾ ਭਰਾ ਕਰਤਾਰ ਸਿੰਘ। ਦੋ ਸਿਪਾਹੀ ਉਹਦੇ ਘਰ ਵਾਲੀ ਨੂੰ ਫੜ ਕੇ ਧੂਹ ਤੁਰੇ ਸਨ। ਉਹ ਸੜਕ 'ਤੇ ਪੁੱਜੇ ਤਾਂ ਇੱਕ ਪਾਸਿਓਂ ਮਿਲਟਰੀ ਦਾ ਟਰੱਕ ਆ ਰਿਹਾ ਸੀ। ਉਸ ਦੇਵੀ ਨੇ ਹਬਕਾ ਮਾਰ ਕੇ ਸਿਪਾਹੀ ਹੱਥੋਂ ਬਾਂਹ ਛੁਡਾਈ ਤੇ ਟਰੱਕ ਅੱਗੇ ਛਾਲ ਮਾਰ ਦਿੱਤੀ। ਅੱਖ ਪਲਕਾਰੇ ਵਿੱਚ ਟਰੱਕ ਉਸਦੇ ਸਿਰ ਨੂੰ ਕੁਚਲਦਾ ਹੋਇਆ ਅੱਗੇ ਜਾ ਰੁਕਿਆ। ਇਸ ਤਰ੍ਹਾਂ ਉਸ ਬਹਾਦਰ ਦੇਵੀ ਨੇ ਜਾਨ ਦੇ ਕੇ ਇੱਜ਼ਤ ਬਚਾ ਲਈ। ਰਾਹ ਵਿੱਚ ਰਾਮੇ ਨੇ ਜੋ ਗਲਤ ਅਫ਼ਵਾਹ ਸੁਣੀ ਸੀ, ਉਹ ਬਹਾਦਰ ਸਿੰਘ ਨੂੰ ਕਹਿ ਸੁਣਾਈ। ਉਸੇ ਤਰ੍ਹਾਂ ਬਹਾਦਰ ਸਿੰਘ ਨੇ ਲੱਖਾ ਸਿੰਘ ਦੇ ਘਰ ਆ ਸੁਨੇਹਾ ਦਿੱਤਾ। ਉਸ ਵੇਲੇ ਸੱਚ ਝੂਠ ਦੀ ਤਸਦੀਕ ਕੌਣ ਕਰਦਾ ਸੀ? ਜੋ ਅਫ਼ਵਾਹ ਕੰਨਾਂ ਵਿੱਚ ਪਈ, ਉਸੇ ਨੂੰ ਸੱਚ ਸਮਝ ਲਿਆ। ਘਰ ਦੇ ਪਿਛਲੇ ਪਾਸੇ ਤੰਗ ਜਿਹੀ ਗਲੀ ਵਿੱਚ ਇੱਕ ਬਾਰੀ ਸੀ। ਮੱਖਣ ਸਿੰਘ, ਮਾਈ ਜਵਾਲੀ, ਸ਼ਾਮੋ, ਸ਼ਿੰਗਾਰਾ ਸਿੰਘ ਤੇ ਉਹਦੀ ਭੈਣ ਜਾਨਾਂ ਲੈ ਕੇ ਉਸ ਬਾਰੀ ਰਾਹੀਂ ਭੱਜ ਗਏ। ਉਹ ਕੇਵਲ ਉਦਾਲੇ ਦੇ ਕੱਪੜਿਆਂ ਵਿੱਚ ਆਜ਼ਾਦ ਭਾਰਤ ਅੰਦਰ ਦਾਖ਼ਲ ਹੋਏ। ਲੱਖਾ ਸਿੰਘ ਹੋਰਾਂ ਦੀ ਸੂਹ ਕੱਢਦੇ ਅੱਜ ਉਹ ਉਹਨਾਂ ਦੇ ਕੋਲ ਆ ਪੁੱਜੇ। ਸ਼ਾਮੋ, ਮੇਰੀ ਸ਼ਾਮੋ, ਮੇਰਾ ਸ਼ਿੰਗਾਰਾ। ਬਸੰਤ ਕੌਰ ਦੇ ਮੂੰਹੋਂ ਇਹ ਸ਼ਬਦ ਚੀਕ ਵਾਂਗ ਨਿਕਲੇ। ਮਾਂ! ਤੇ ਇੱਕ ਪਲ ਪਿੱਛੋਂ ਸ਼ਾਮੋ ਮਾਂ ਦੀ ਹਿੱਕ ਨਾਲ ਲੱਗੀ ਹੋਈ ਸੀ। ਨਾਮੇ ਦੇ ਬਾਪੂ, ਵੇਖ, ਮੇਰੀ ਸ਼ਾਮੋ ਆ ਗਈ, ਮੇਰਾ ਸ਼ਿੰਗਾਰਾ ਆ ਗਿਆ। ਮੈਂ, ਮੈਂ। ਧੀ ਦੀਆਂ ਬਾਹੀਂ ਵਿੱਚ ਹੀ ਬਸੰਤ ਕੌਰ ਸਾਹ ਸਤਹੀਣ ਹੋ ਕੇ ਉੱਲਰ ਪਈ। ਭਾਬੀ, ਬਾਪੂ, ਭੱਜਿਓ, ਬੇਬੇ ਨੂੰ ਕੀ ਹੋ ਗਿਆ? ਘਬਰਾ ਕੇ ਸ਼ਾਮੋ ਦੀ ਡਾੜ ਨਿਕਲ ਗਈ। ਉਹਨੇ ਮਾਂ ਨੂੰ ਮੰਜੇ 'ਤੇ ਲਿਟਾ ਦਿੱਤਾ। ਮੇਰੀ ਸ਼ਾਮੋ, ਰੁਕ-ਰੁਕ ਕੇ ਬਸੰਤ ਕੌਰ ਦੇ ਮੂੰਹੋਂ ਆਖਰੀ ਸ਼ਬਦ ਨਿਕਲੇ। ਗਮਾਂ ਦੀ ਮਾਰੀ ਅਣਕਿਆਸੀ ਖੁਸ਼ੀ ਪਾ ਕੇ ਪਚਾ ਨਾ ਸਕੀ। ਦਿਲ ਦੀ ਧੜਕਣ ਬੰਦ ਹੋ ਗਈ। ਇੱਕ ਚੰਗੀ ਰੂਹ ਇਸ ਸੰਸਾਰ ਤੋਂ ਚਲੀ ਗਈ। ਸਾਰੇ ਘਰ ਵਿੱਚ ਧਾਹੋ ਵਿੰਜਰ ਪੈ ਗਿਆ। ਸ਼ਾਮੋ ਦੀ ਸੱਸ ਨੇ ਹੌਸਲਾ ਕਰਕੇ ਮਰਨ ਵਾਲੀ ਦਾ ਮੂੰਹ ਤੇ ਅੱਖਾਂ ਬੰਦ ਕਰ ਦਿੱਤੀਆਂ। ਸਾਰੀ ਰਾਤ ਘਰਦਿਆਂ ਰੋ ਕੇ ਕੱਟੀ। ਅਗਲੀ ਸਵੇਰ ਮਿੱਟੀ ਅਗਨੀ ਦੇ ਹਵਾਲੇ ਹੋ ਗਈ। ਜ਼ਿੰਦਗੀ ਵਿੱਚ ਪਹਿਲੀ ਵਾਰ ਜਰਨੈਲ ਸਿੰਘ ਰੱਜ ਕੇ ਰੋਇਆ। ਸਿਰਫ਼ ਇੱਕ ਰੂਹ ਸੀ ਜਿਸ ਦਾ ਉਹ ਸੱਚੇ ਦਿਲੋਂ ਸਤਿਕਾਰ ਕਰਦਾ ਸੀ, ਉਹ ਅੱਜ ਦੁਨੀਆ ਤੋਂ ਵਿਦਿਆ ਹੋ ਗਈ ਸੀ।
Please like, share and subscribe.